ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ। ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਮਹੱਲਾ ਪੰਜਵਾਂ। ਨਾਨਕ ਮਿੱਤਰਾਈ ਤਿਸ ਸਿਉ, ਸਭ ਕਿਛ ਤਿਸ ਕੈ ਹਾਥ। ਕੁਮਿਤਰਾ ਸੇਈ ਕਾਢੀ ਹੈ, ਇਕ ਵੇਖ ਨ ਚੱਲਹਿ ਸਾਥ। ਪੌੜੀ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵਹੁ ਪਾਈ। ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ। ਕਰ ਸੇਵਾ ਪਾਰ ਬ੍ਰਹਮ ਗੁਰ, ਭੁਖ ਰਹੈ ਨ ਕਾਈ। ਸਗਲ ਮਨੋਰਥ ਪੁੰਨਿਆ, ਅਮਰ ਪਦ ਪਾਈ। ਤੁਧ ਜੀਵਡ ਤੂੰ ਹੈ ਪਾਰ ਬ੍ਰਹਮ, ਨਾਨਕ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਣ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਗੌੜੀ ਕੀ ਵਾਰ ਦਾ ਲੜੀਵਾਰ ਦਾ ਇਹ ਤੀਜਾ ਸ਼ਬਦ ਹੈ ਜੀ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 318 ਅੰਗ ਤੇ ਸੁਸ਼ੋਭਿਤ ਹੈ। ਪਾਵਨ ਸ਼ਬਦ ਚ ਗੁਰੂ ਸਾਹਿਬ ਅੱਜ ਬਹੁਤ ਵਧੀਆ ਫਰਮਾਨ ਬਖਸ਼ਿਸ਼ ਕਰ ਰਹੇ ਨੇ। ਸਾਡਿਆਂ ਭੁਲੇਖਿਆਂ ਨੂੰ ਥਿੱਤੀ ਵਾਰ ਸੇਵੈ ਮੁਗਧ ਗਵਾਰ, ਜੋ ਬਾਬਾ ਕਬੀਰ ਸਾਹਿਬ ਦਾ ਫਰਮਾਨ ਹੈ, ਉਸ ਦਾ ਖੰਡਨ ਕਰਦਿਆਂ ਹੋਇਆਂ, ਉਸ ਨੂੰ ਸਮਝਾਉਂਦਿਆਂ ਹੋਇਆਂ ਸਾਨੂੰ ਵਿਸਤਾਰ ਦੇ ਰਹੇ ਨੇ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ। ਨਾਨਕ, ਹੇ ਨਾਨਕ, ਸੋਈ ਦਿਨਸ ਸੁਹਾਵੜਾ, ਉਹ ਦਿਨ, ਉਹ ਦਿਵਸ, ਉਹ ਘੜੀ ਧੰਨ ਹੈ। ਸਾ ਘੜੀ ਸੁਲੱਖਣੀ ਜਿਤ ਪ੍ਰਭ ਆਵੈ ਚਿੱਤ। ਨਾਨਕ ਸੋਈ ਦਿਨਸ ਸੁਹਾਵੜਾ, ਉਹ ਦਿਨ ਸੋਹਣਾ ਹੈ ਕਿਵੇਂ? ਜਿਤ ਪ੍ਰਭ ਆਵੈ ਚਿੱਤ, ਜਿਸ ਦਿਨ ਨਿਰੰਕਾਰ ਤੂੰ ਯਾਦ ਆਇਆ, ਉਹ ਦਿਨ ਭਲਾ ਹੈ, ਬਹੁਤ ਚੰਗਾ ਹੈ, ਬਹੁਤ ਮੁਬਾਰਕ ਹੈ। ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਕਹਿੰਦੇ ਜਿਤ ਦਿਨ, ਜਿਸ ਦਿਨ ਮੇਰੇ ਸਤਿਗੁਰੂ ਤੂੰ ਵਿਸਰ ਗਿਆ, ਪਾਰ ਬ੍ਰਹਮ, ਮੇਰੇ ਪਾਰ ਬ੍ਰਹਮ, ਤੂੰ ਜਿਸ ਦਿਨ ਮੈਨੂੰ ਵਿਸਰਿਆ, ਮੇਰੇ ਨਿਰੰਕਾਰ ਤੂੰ ਮੈਨੂੰ ਭੁੱਲ ਗਿਆ ਜਿਸ ਦਿਨ, ਫਿੱਟ ਭਲੇਰੀ ਰੁੱਤ, ਉਹ ਭਲੇਰੀ ਭਾਵ ਭੈੜੀ ਰੁੱਤ ਹੈ, ਭੈੜਾ ਸਮਾਂ ਹੈ। ਸ਼ਗਨ ਅਪਸ਼ਗਨ ਤਿਸ ਕੋ ਲੱਗੇ ਜਿਸ ਚੀਤ ਨ ਆਵੇ। ਜਿਸ ਦਿਨ ਤੂੰ ਚਿੱਤ ਨਹੀਂ ਆਇਆ, ਸ਼ਗਨ ਤਾਂ ਉਹ ਅਪਸ਼ਗਨ ਮੈਨੂੰ ਉਦੋਂ ਲੱਗਣਾ ਸ਼ੁਰੂ ਹੋਇਆ। ਉਹ ਘੜੀ ਮੇਰੇ ਲਈ ਸਭ ਤੋਂ ਭੈੜੀ, ਸਭ ਤੋਂ ਮੰਦਭਾਗੀ ਹੈ, ਜਿਸ ਦਿਨ ਤੂੰ ਵਿਸਰਿਆ। ਮਹੱਲਾ ਪੰਜਵਾਂ। ਨਾਨਕ ਮਿੱਤਰਾਈ ਤਿਸ ਸਿਉ, ਸਭ ਕਿਛ ਜਿਸ ਕੈ ਹਾਥ, ਨਾਨਕ ਮਿੱਤਰਾਈ ਤਿਸ ਸਿਉ। ਹੇ ਨਾਨਕ, ਜੇ ਮਿੱਤਰਾਈ ਕਰਨੀ ਹੈ, ਭਾਵ ਮਿੱਤਰਪਣਾ ਕਰਨਾ ਹੈ, ਤਿਸ ਸਿਉ, ਉਸ ਨਿਰੰਕਾਰ ਦੇ ਨਾਲ, ਉਸ ਨਾਲ ਕਰ। ਸਭ ਕੁਛ ਜਿਸ ਕੈ ਹੱਥ, ਜਿਸ ਦੇ ਹੱਥ ਸਾਰੀ ਕਾਇਨਾਤ ਹੈ, ਸਾਰਾ ਕੁਝ ਜਿਸ ਦੇ ਹੱਥ ਹੈ, ਉਸ ਦਾ ਸਾਥ ਕਰ, ਉਸ ਨੂੰ ਆਪਣਾ ਮਿੱਤਰ ਬਣਾ। ਕੁਮਿੱਤਰਾ ਸਹੀ ਕਾਂਢੀਐ, ਇੱਕ ਵੇਖਣ ਚੱਲਹਿ ਸਾਥ। ਕੁਮਿੱਤਰਾਂ ਸਹੀ ਕਾਂਢੀਐ, ਭੈੜੇ ਨੇ ਮਨੁੱਖ, ਉਹ ਮਿੱਤਰ ਭੈੜੇ ਨੇ, ਗੰਦੇ ਨੇ, ਕਿਹੜੇ? ਇੱਕ ਵੇਖਣ ਚੱਲਣ ਸਾਥ, ਇੱਕ ਖਿਣ ਵੀ ਤੇਰੇ ਨਾਲ ਨਹੀਂ ਚੱਲ ਸਕਦੇ, ਕਿਤੇ ਤੇਰਾ ਸਹਾਈ ਨਹੀਂ ਹੋ ਸਕਦੇ। ਇਹ ਜਿਹੜੇ ਰਿਸ਼ਤੇ ਨਾਤੇ ਨੇ, ਸਤਿਗੁਰੂ ਕਹਿੰਦੇ ਨੇ ਤੇਰੀ ਜਿੰਦ ਦੇ ਨਾਲ ਹੈ, ਜਿੰਦ ਗਈ ਰਿਸ਼ਤੇ ਨਾਤੇ ਗਏ। 2 ਸਾਲ, 4 ਸਾਲ, 5 ਸਾਲ, 10 ਸਾਲ ਤੈਨੂੰ ਯਾਦ ਰੱਖ ਲੈਣਗੇ, ਇਸ ਤੋਂ ਬਾਅਦ ਕੋਈ ਯਾਦ ਨਹੀਂ ਰੱਖੇਗਾ, ਭਾਈ ਭੁੱਲ ਜਾਏਗਾ। ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਜੇ ਸੱਚੇ ਮਾਰਗ ਤੇ ਚੱਲੇਗਾ, ਜਹਾਨ ਤੇਰੇ ਮਰੇ ਬਾਅਦ ਵੀ ਉਸਤਤੀ ਕਰੇਗਾ, ਜਹਾਨ ਕਰੇਗਾ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਐਸਿਆਂ ਦੀ ਸੰਗਤ ਨਾ ਕਰ ਜਿਹੜੇ ਤੇਰੇ ਨਾਲ ਨਹੀਂ ਜਾ ਸਕਦੇ, ਤੇਰੇ ਨਾਲ ਸਹਾਈ ਨਹੀਂ ਹੋ ਸਕਦੇ। ਇੱਕ ਛੋਟਾ ਜਿਹਾ ਗੱਲ ਹੈ, ਕੋਈ ਗੌਰਮੈਂਟ ਜੋਬ ਲਈ ਆਪਾਂ ਪੇਪਰ ਦੇਣਾ ਹੋਵੇ ਤੇ ਉੱਥੇ ਕੋਈ ਮਿੱਤਰ ਨਹੀਂ ਜਾ ਸਕਦਾ ਨਾਲ। ਛੋਟੇ ਜਿਹੇ ਦੁਨਿਆਵੀ ਟੀਚਾ ਹੀ ਲੈ ਲਈਏ, ਦੁਨਿਆਵੀ ਮਿੱਤਰ, ਭੈਣ ਭਰਾ, ਮਾਂ ਬਾਪ ਕੋਈ ਵੀ ਸਹਾਈ ਨਹੀਂ ਹੋ ਸਕਦਾ ਪੇਪਰ ਦੇ ਵਿੱਚ। ਤੇ ਜੇ ਕੋਈ ਇੰਟਰਵਿਊ ਹੋਵੇ ਨਾ ਜੋਬ ਵਾਸਤੇ, ਤੇ ਬੰਦਾ ਹੀ ਪਰਖਿਆ ਜਾਂਦਾ ਹੈ, ਪਰਿਵਾਰ ਨਹੀਂ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਨੇ, ਜਦੋਂ ਆਪਣਾ ਰੂਪ ਨਿਰੰਕਾਰ ਨੇ ਬਣਾਉਣਾ ਤੇ ਪਰਖ ਤੇਰੀ ਹੋਣੀ ਹੈ, ਤੇਰੇ ਪਰਿਵਾਰ ਦੀ ਨਹੀਂ, ਤੇਰੇ ਮਿੱਤਰਾਂ ਦੀ ਨਹੀਂ ਹੋਣੀ। ਭਾਈ ਮਨੁੱਖਾਂ ਪਰਖ ਤੇਰੀ ਹੋਣੀ ਹੈ। ਇਸ ਲਈ ਐਸੇ ਭੈੜੇ ਮਨੁੱਖਾਂ ਨੂੰ ਆਪਣਾ ਮਿੱਤਰ ਨਾ ਬਣਾ ਜਿਹੜੇ ਤੇਰੇ ਨਾਲ ਨਹੀਂ ਜਾ ਸਕਦੇ। ਪੌੜੀ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਧਾਨ ਹੈ, ਨਿਰੰਕਾਰ ਦਾ ਜਿਹੜਾ ਨਾਮ ਖਜ਼ਾਨਾ ਹੈ ਉਹ ਅੰਮ੍ਰਿਤ ਹੈ, ਭਾਵ ਮਰਨ ਤੋਂ ਰਹਿਤ ਹੈ। ਮਿਲ ਪੀਵੋ ਭਾਈ, ਇਹ ਭਾਈ ਮਿਲ ਕੇ ਸਤਸੰਗ ਵਿੱਚ ਐਸੇ ਅੰਮ੍ਰਿਤ ਨੂੰ ਪੀਣਾ ਕਰੋ, ਛਕਣਾ ਕਰੋ। ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਜਿਸ ਨੂੰ ਸਿਮਰਿਆ ਸੁਖ ਮਿਲਦਾ ਹੈ, ਸਾਰੀਆਂ ਤਰ੍ਹਾਂ ਦੀਆਂ ਚਿੰਤਾਵਾਂ, ਤਿਖਾ, ਤ੍ਰਿਸ਼ਨਾਵਾਂ ਖਤਮ ਹੋ ਜਾਂਦੀਆਂ ਨੇ। ਕਰ ਸੇਵਾ ਪਾਰ ਬ੍ਰਹਮ ਗੁਰ ਭੁਖ ਰਹੈ ਨ ਕਾਈ। ਐਸੇ ਪਾਰ ਬ੍ਰਹਮ, ਐਸੇ ਪ੍ਰਮਾਤਮਾ ਦੀ ਸੇਵਾ ਕਰ, ਜਿਹਦੀ ਸੇਵਾ ਕੀਤੇ ਆ ਫਿਰ ਲੇਖਾ ਨਾ ਹੋਵਈ, ਲੇਖਾ ਨਹੀਂ ਮੁੜ ਕੇ ਪੁੱਛਿਆ ਜਾਏਗਾ। ਕਰ ਸੇਵਾ ਪਾਰ ਬ੍ਰਹਮ ਗੁਰ, ਪਾਰ ਬ੍ਰਹਮ ਗੁਰੂ ਦੀ ਸੇਵਾ ਕਰ ਜਿਹਦੇ ਨਾਲ ਭੁੱਖ ਰਹੇ ਨਾ ਕਾਈ। ਭੁੱਖ ਕਿਹੜੀ ਹੈ? ਮਨ ਭੁੱਖਾ ਭੁੱਖਾ ਮਤ ਕਰੈ ਮਤ ਤੂੰ ਕਰੈ ਪੁਕਾਰ।
ਭੁੱਖਾ ਕਰ ਰਿਹਾ, ਭਾਵ ਤ੍ਰਿਸ਼ਨਾ ਦੇ ਅਧੀਨ ਭੁੱਖ ਦਿਖਾ ਰਿਹਾ, ਹਲਕਿਆ ਪਿਆ। ਭੁੱਖ ਰਹਿ ਨਾ ਕਾਈ, ਜਦੋਂ ਗੁਰੂ ਦੀ ਸੇਵਾ ਹੀ ਕਰ ਲਈ। ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਹੰਕਾਰ ਰੂਪੀ ਭੁੱਖ ਹੀ ਮੁੱਕ ਜਾਏਗੀ, ਤ੍ਰਿਸ਼ਨਾ ਮੁੱਕ ਜਾਏਗੀ ਭਾਈ। ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ। ਸਿਰਫ ਤ੍ਰਿਖਾ ਹੀ ਨਹੀਂ ਬੁੱਝੇਗੀ, ਸਗਲ ਮਨੋਰਥ ਪੁੰਨਿਆ, ਸਾਰੇ ਮਨੋਰਥ ਵੀ ਪੂਰੇ ਹੋ ਜਾਣਗੇ। ਅਮਰਾ ਪਦ ਪਾਈ, ਜਿਹੜਾ ਅਮਰ ਪਦ ਹੈ, ਭਾਵ ਜਿਹੜਾ ਮਨ ਨੂੰ ਬਿਲਕੁਲ ਸਹਿਜ ਅਵਸਥਾ ਚ ਲਿਜਾਣ ਵਾਲਾ, ਉਹ ਪਦ ਵੀ ਪਾ ਲੇਗਾ। ਤੁਧ ਜੇਵੜ ਤੂੰ ਹੈ ਪਾਰ ਬ੍ਰਹਮ ਨਾਨਕ ਸਰਣਾਈ। ਤੁਧ ਜੇਵੜ ਮੇਰੇ ਸਤਿਗੁਰੂ, ਤੇਰੇ ਜਿੱਡਾ ਤਾਂ ਤੂੰ ਆਪ ਹੀ ਹੈ, ਤੇਰੇ ਬਰਾਬਰ ਕੋਈ ਨਹੀਂ ਹੈ। ਤੂੰ ਹੈ ਪਾਰ ਬ੍ਰਹਮ, ਤੂੰ ਹੀ ਮੇਰਾ ਪਾਰ ਬ੍ਰਹਮ ਹੈ, ਤੂੰ ਹੀ ਐਸਾ ਹੈ, ਤੇਰੇ ਬਰਾਬਰ ਨਾ ਕੋਈ ਹੈ ਨਾ ਕੋਈ ਹੋਏਗਾ। ਐਡਾ ਵੱਡਾ ਸਮਰੱਥ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ, ਜਿਹੜੀ ਘੜੀ ਤੇ ਨਿਰੰਕਾਰ ਯਾਦ ਨਹੀਂ ਆਇਆ, ਸਭ ਤੋਂ ਫਿਟਕਾਰ ਯੋਗ, ਲਾਹਨਤ ਯੋਗ ਉਹ ਘੜੀ ਹੈ ਜਿੱਤ ਦੇ ਨਿਰੰਕਾਰ ਤੂੰ ਜਿਸ ਵੇਲੇ ਯਾਦ ਆ ਗਿਆ, ਉਹ ਘੜੀ ਪੂਜਣ ਯੋਗ ਹੈ, ਉਹ ਘੜੀ ਸਫਲੀ ਹੈ। ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਨਿਰੰਕਾਰ ਨੂੰ ਜਪੀਏ, ਸ਼ਗਨ ਅਪਸ਼ਗਨ ਛੱਡ ਕੇ ਨਿਰੰਕਾਰ ਨੂੰ ਹਰ ਵੇਲੇ ਧਿਆਨਾ ਕਰੀਏ, ਜਪਣਾ ਕਰੀਏ, ਸਿਮਰਨਾ ਕਰੀਏ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ gurunanak ਸਾਹਿਬ ਦੇ, ਗੁਰੂ ਅਰਜਨ ਦੇਵ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਣਾ, ਵੱਧ ਘੱਟ ਬੋਲਿਆ ਦਾਸ ਦਾ ਨਾ ਚਿਤਾਰਦੇ ਹੋਏ ਸਾਧ ਸੰਗਤ ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।